ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਹੁੰਚਿਆ, ਪਿੰਡ ਭਦੌੜ ਤੋਂ ਵੀਡੀਓ ਕਵਰ ਕਰਾਂਗੇ ਜੀ। ਜਾਨਵਰ ਦਿਖਾਵਾਂਗੇ ਤੁਹਾਨੂੰ ਤਿੰਨ, ਤਿੰਨੇ ਤੁਹਾਨੂੰ ਵਾਜਬ ਰੇਟ ਦੇ ਵਿੱਚ ਦਿਖਾਵਾਂਗੇ। ਇੱਕ ਤੁਹਾਨੂੰ ਜਰਸੀ ਦਿਖਾਵਾਂਗੇ, ਇੱਕ ਦਿਖਾਵਾਂਗੇ ਐਚਐਫ ਤੇ ਇੱਕ ਪਾਲਕ ਬੱਚਾ ਦਿਖਾਵਾਂਗੇ। ਨੀਲੀ ਰਾਵੀ ਦੇ ਟੱਚ ਦੇ ਵਿੱਚ ਆ ਥੋੜਾ ਬਹੁਤਾ, ਤੇ ਬੱਲੀ ਆਪਾਂ ਇਹਨੂੰ ਕਹਿ ਸਕਦੇ ਹਾਂ। ਗੱਲਬਾਤ ਸਾਰੀ ਕਰਾਵਾਂਗੇ। ਬੱਚੇ ਦਾ ਇੰਨਾ ਕੁ ਰੇਟ ਜਾਇਜ਼ ਹੋਊ, ਚੱਕੋ ਫੋਨ ਦੇ ਨਾਲ ਦੀ ਨਾਲ ਖਰੀਦ ਲਓ ਜੀ। ਜਮਾ ਜ਼ੀਰੋ ਵਾਲੇ ਰੇਟ ਦੇ ਵਿੱਚ ਆ, ਵਜਨ ਵਧੀਆ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ।
ਹੋਰ ਠੀਕ ਹੋ?
ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 87 ਤੋਂ 88 ਹੈ ਬਾਈ, 04320 ਆ। ਪਿੰਡ ਆਪਣਾ ਭਦੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਧਰ ਬਧਾਤਿਆਂ ਦੀ ਸੜਕ ਤੇ ਆਪਣਾ ਘਰ ਆ ਵੀ, ਨਾਨਕਸਰ ਰੋਡ ਵੀ ਵੱਜਦਾ ਇਹ। ਤੇ ਬਾਕੀ ਤੈਨੂੰ ਪਤਾ ਹੀ ਆ, ਚੌਹਾਨ ਡੇਅਰੀ ਫਾਰਮ ਤਾਂ ਆਪਣਾ ਨਾਮ।
ਓਕੇ, ਤੇ ਨੰਬਰ ਬੋਲਤਾ ਹਨਾ?
ਨੰਬਰ 87 ਤੋਂ 88 04320 ਆ।
ਤੇ ਬਾਕੀ ਜਿਹੜੀ ਵਿਧਾਤਿਆਂ ਨੂੰ ਜਾਂਦੀ ਆ ਭਦੌੜ ਤੋਂ ਸੜਕ, ਉਹਦੇ ਉੱਪਰ ਆਪਣਾ
ਹਾਂ, ਹੈਗਾ ਫੈਕਟਰੀ ਦੇ ਪਹਿਲੀ ਪਹੀ ਆਪਣੀ ਗੁਰਲੇ ਗੁਰਦੁਆਰਾ ਆ ਗਿਆ।
ਓਕੇ ਜੀ, ਇਹ ਤਾਂ ਦੱਸ ਦਈਦਾ ਕਿਸੇ ਭੈਣ ਭਰਾ ਦੀ ਭਕਾਈ ਨਾ ਹੋਵੇ।
ਹਾਂਜੀ ਹਾਂਜੀ।
ਗੋਰੇ ਕਿੰਨੇ ਨਗ ਆ ਵੀਰੇ ਅੱਜ?
ਤਿੰਨ ਦਿਖਾ ਦਾਂਗੇ ਬਾਈ ਅੱਜ ਆਪਾਂ।
ਤਿੰਨ ਨਗ ਦਿਖਾ ਦਿਆਂਗੇ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਇੱਕ ਜਰਸੀ ਤੇ ਇੱਕ ਪਾਲਕ ਬੱਚਾ ਕੱਟੀ, ਤੇ ਪਹਿਲੇ ਨੰਬਰ ਤੇ ਐਚਐਫ ਦੇਖੀ ਨੇ ਵੀਰ, ਕਿੰਨੇ ਚਿਰ ਦੀ ਸੂਈ ਵੀ ਹੈ?
ਹਾਂਜੀ, ਇਹਦੇ ਹੋ ਗਏ 22 23 ਦਿਨ ਸੂਈ ਨੂੰ ਬਾਈ।
22 ਤੋਂ 23 ਦਿਨ। ਤੇ ਮਗਰ ਵੱਛੀ ਬਾਈ?
ਮਗਰ ਵੱਛੀ ਇਹਦੇ ਦੁੱਧ ਹੈ 12 ਕਿਲੋ ਦੁੱਧ ਮੰਨ ਕੇ ਲੈ ਲਓ ਬਾਈ।
ਕਿੰਨਾ ਗਾ ਫਿਰ ਦੁੱਧ ਇਹ ਥੱਲੇ? 12 ਕਿਲੋ। ਤੇ ਰੇਟ ਕੀ ਆ ਗਿਆ ਬਾਈ ਗੋਰੇ ਦਾ?
ਠੰਡੀ 45 ਦੇ ਦਾਂਗੇ ਵੀਰੇ ਇਹ।
ਜਾਇਜ਼ ਰੇਟ ਆ, 12 ਕਿਲੋ ਦੁੱਧ ਤੋਂ ਪਲੱਸ ਹੀ ਹੋਊ।
ਹਾਂਜੀ ਹਾਂਜੀ, ਇਹ ਦੁੱਧ ਵੱਧ ਉੱਪਰ ਆਪਾਂ ਘੱਟ ਕਰਕੇ ਦਿੰਦੇ ਨੇ ਬਾਈ।
ਓਕੇ ਜੀ, 12 ਕਿਲੋ ਤੋਂ ਬਾਈ ਕਹਿੰਦਾ ਦੁੱਧ ਪਲੱਸ ਹੋਊਗਾ, ਗਾਰੰਟੀ ਹੈਗੀ। ਤੇ ਬਾਕੀ ਦੀ ਗੱਲ ਥਣ ਭਾਂਡੇ ਦੀ ਪੂਰੀ ਸਾਫ, 12 ਕਿਲੋ ਇਹੋ ਜੀ ਬੈਠ ਨੂੰ ਕੋਈ ਮਾਇਨੇ ਨਹੀਂ ਰੱਖਦਾ।
ਹਾਂ, ਠੰਡੀ ਸੀ ਲਾ
ਤੇ ਮੁੱਲ 45,000 ਰੁਪਏ ਜਮਾ ਜਾਇਜ਼ ਰੇਟ। ਮਗਰ ਆ ਗਈ ਬੱਛੀ। ਧਾਰਾਂ ਧੂਰਾਂ ਦੀ ਓਕੇ ਆ ਬਾਈ?
ਇੱਕ ਨੰਬਰ ਆ ਵੀਰੇ।
ਧਾਰਾਂ ਧੂਰਾਂ ਦੀ ਜਮਾ ਓਕੇ।
ਮੈਂ ਮਾਰ ਦੇ ਦੋ ਦੋ ਧਾਰਾ ਕੋਈ ਢਿੱਲੋਂ
ਓਕੇ ਜੀ, ਮਾਰਦੇ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਓਕੇ, ਥੱਲੇ ਥੱਲੇ ਦਾ ਬੱਚਾ ਵੀ ਲਾਉਣ ਦੀ ਲੋੜ ਨਹੀਂ ਹਨਾ,
ਨਾ, ਸੀਲ ਆ ਵੀਰੇ ਬਹੁਤ ਜ਼ਿਆਦੇ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲਣ।
ਬਹੁਤ ਜ਼ਿਆਦਾ ਸੀਲ ਆ। ਪਸਮਾ ਪਸਮੂ ਕਰਾਈ ਹੈ ਨਾ ਨਾਲ ਦੀ ਨਾਲ।
ਆ ਵੀ ਇੱਕ ਨੰਬਰ ਬਾਈ ਚੋਣ ਦਾ।
12 ਕਿਲੋ ਦੁੱਧ ਬਾਈ ਕਹਿੰਦਾ ਜਦੋਂ ਮਰਜ਼ੀ ਮਿਣ ਕੇ ਲੈ ਜਾਓ, ਕੋਈ ਚੱਕਰ ਵਾਲੀ।
ਬਾਕੀ ਫੈਟ ਬਹੁਤ ਆ ਢਿੱਲੋਂ ਦੀ।
ਫੈਟ ਫੁੱਲ ਆਉਂਦੀ ਆ ਫਿਰ।
ਆਪਾਂ ਘਰੇ ਦੁੱਧ ਵਰਤਦੇ ਆ, ਵਧੀਆ ਲੱਸੀ ਲੁੱਸੀ ਵਧੀਆ ਬਣਦੀ ਆ, ਦਹੀਂ ਦੁਹੀਂ ਚਾਹ ਚੂ ਇੱਕ ਨੰਬਰ।
ਠੀਕ ਹੈ ਜੀ। ਆਹ ਦੇਖੋ ਥਣਾ ਥੁਣਾ ਦੀ ਬਾਈ ਜਮਾ ਓਕੇ ਆ।
ਥਣਾਂ ਦੀ ਘੱਟ ਵੱਧ ਦੀ ਆਪਣੀ ਗਾਰੰਟੀ ਉਹ, ਭਾਰ ਦੀ ਆਪਣੀ ਗਾਰੰਟੀ ਉਹ ਵੀਰੇ, ਉੱਤੋਂ ਫਿੱਟ ਵਾਲਾ ਕਰ ਲੈ
ਤੇ 45,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ ਫਿਰ, ਕੋਈ ਗੱਲ ਨਹੀਂ ਜੀ।
ਕਰ ਦਾਂਗੇ ਯਾਰਾ, ਕੋਈ ਨਹੀਂ। ਇਹਦਾ ਆਪਾਂ ਹੁਣ ਆਏ ਨਾ ਹਜ਼ੂਰ ਸਾਹਿਬ ਜਾ ਕੇ ਆਏ ਕਰਕੇ ਉਦੋਂ ਨਵਾਂ ਮਾਲ ਖਰੀਦਾਂਗੇ, ਚੱਲ ਤਾਂ ਛੋਟੇ ਭਾਅ ਦੇ ਲੈਂਦੇ ਆ।
ਓਕੇ ਜੀ। ਤੇ ਹੁਣ ਬਾਈ ਜਰਸੀ ਦੀ ਗੱਲ ਕਰ ਲਈਏ ਆਪਾਂ
ਇਹ ਵੀ ਸੂਈ ਦੀ ਆ ਬਾਈ, 20 ਕਿ 22 ਦਿਨਾਂ ਦੀ ਸੂਈ ਦੀ ਆ।
ਵੀ ਇਹ ਖੋਲ ਲਿਓ ਜੀ ਇਹਨੂੰ। 20-22 ਦਿਨਾਂ ਦੀ ਸੂਈ ਵੀ, ਮਗਰ ਕੀ ਇਹਦੇ ਬੱਚਾ ਆ ਗਿਆ।
ਇਹਦੇ ਮਗਰ ਬੱਚਾ ਬਾਈ,
ਤੇ ਸੀਲ ਸੂਲ ਆ ਵੀ ਮਾਰ ਹੀ ਦੇ ਧਾਰਾਂ ਨਿਮੇੜ ਦੇ ਕੰਮ।
ਬਾਹਲੀ ਆ, ਦੇਖ ਲੈ, ਇਹਦੇ ਮਾਰ ਹੀ ਦੇਣੇ ਧਾਰਾਂ।
ਆ ਦੇਖੋ ਜੀ, ਦਰਮਿਆਨੀਆਂ ਚ ਆ ਗਈ ਜੀ। ਤੇ ਦੁੱਧ ਨੂੰ ਬਹੁਤ ਵਧੀਆ ਰਹਿਣੀ ਹੈ ਹਨਾ ਬਾਈ।
ਆਹ ਦੇ ਦੁੱਧ ਦੇ ਕਿੰਨਾ ਚਿੱਟਾ,
ਕਿੰਨਾ ਦੁੱਧ ਆ ਹੁਣ ਇਹ ਥੱਲੇ ਬਾਈ?
ਇਹਦੇ ਥੱਲੇ 11 ਕਿਲੋ ਆ ਬਾਈ ਜਮਾ ਨੈਟ।
ਮਿਲਣ ਵਾਲਾ
ਹਾਂ, ਮਿਲਣ ਲਈ ਚਾਹ ਦੋ ਦੁੱਧ ਬਾਜੂ, ਆਪਣਾ ਮਾਲ ਘਟਦਾ ਨਹੀਂ ਦੁੱਧ ਜਾ ਕੇ, ਆਪਣਾ ਥੋੜੀ ਜਿਹੀ ਸੇਵਾ ਘੱਟ ਹੀ ਕਰਦੇ ਬਾਈ।
ਮੈਨੂੰ ਪਤਾ ਆ ਜਾਂਦਾ।
ਆਪਣੀ ਚਵਾਈ ਵੀ ਤੜਕੇ 6 6:30 ਵਜੇ ਹੋ ਗਈ 7 ਵਜੇ।
ਚਵਾਈ ਚਵੂਈ ਦੀ ਓਕੇ ਆ, ਓਕੇ ਆ ਹਨਾ ਜਮਾ। ਬਸ ਵੀਰੇ।
ਹਾਂ, ਥਣ ਥੁਣ ਪੂਰਾ ਵਧੀਆ ਹੱਥ ਚ ਆਉਂਦਾ, ਕੋਈ ਐ ਨਹੀਂ ਛੋਟਾ ਨਹੀਂ ਹੈਗਾ।
ਨਹੀਂ ਨਹੀਂ, ਥਣ ਥੁਣ ਪੂਰਾ। ਪਲੂਣ ਸੂਈ ਆ ਬਾਈ ਇਹ?
ਇਹ ਦੂਜਾ ਬਾਈ।
ਦੂਜਾ, ਓਕੇ।
ਹਾਂਜੀ,
ਤੇ ਕਿੰਨੇ ਕ ਪੈਸੇ ਬਾਈ ਗੋਰੇ ਦੇ?
ਇਹ 47 ਦੇ ਦਾਂਗੇ ਬਾਈ।
ਇਹ 47 ਦੀ। ਬਾਕੀ ਦੀ ਗੱਲ ਪਿਓਰ ਜਰਸੀ ਆ ਗਈ ਜੀ।
ਹਾਂਜੀ।
ਆ ਦੇਖੋ।
ਖਾਂਦੀ ਪੀਂਦੀ ਫੁੱਲ ਆ ਬਾਈ, ਕੁਛ ਪਾ ਦੇ ਪਾਰ ਹੀ ਆ।
ਮਾਨਦਾਨ ਤੁਹਾਡਾ ਖੁੱਲਾ ਹੋ ਜਾਣਾ, ਧਲਿਆਰਾ ਨਹੀਂ ਹਨਾ ਪਾਇਆ ਹਜੇ ਕਿਤੇ। ਆ ਦੇਖੋ ਜੀ।
ਇਹ ਹੁਣੇ ਪਾ ਤੇਰੇ ਮੂਹਰੇ ਇਹਦੇ।
ਇਧਰ ਨੂੰ ਲਿਆਓ। ਮੈਂ ਕਹਿੰਦਾ ਥਣ ਭਾਂਡਾ ਯਾਰ ਪੂਰਾ ਐ ਫਿਟਿੰਗ ਵਾਲਾ ਲੇਵਾ ਹਨਾ।
ਹਾਂ ਨਾ, ਚੋਣ ਚੂਣ ਬਹੁਤ ਚੰਗਾ ਬਾਈ, ਇਹ ਝੋਲੀ ਵਾਲਾ ਲੇਵਾ ਵਧੀਆ, ਖੁੱਲੀ ਲੇਵੇ ਵਾਲੀ ਐ, ਬੰਦ ਲੇਵੇ ਜੀ ਨਹੀਂ ਹੈਗੀ।
ਆ ਦੇਖੋ ਜੀ।
ਬਾਕੀ ਨਰਮ ਆ ਜਿੰਨੀ ਹੈਗੀ ਆ।
ਨਰਮ ਨਹੀਂ, ਚੰਗੀ ਆ, ਥੱਲਿਓਂ ਚੰਗੀ ਹੈ ਜੀ।
ਮੱਥੇ ਟੋਇਆ, ਰੰਗ ਵੰਗ ਚੰਗਾ, ਥੱਲੋਂ ਬਹੁਤ ਸਾਫ਼ ਆ।
ਮੁੱਲ ਬਹੁਤ ਜਾਇਜ਼ ਆ।
ਆ ਦੇ।
ਆ ਦੇਖੋ, ਫਾੜੀ ਵਾਲਾ ਆਰਡਰ ਆ ਗਿਆ ਜੀ।
ਹਜੇ ਤਾਂ ਬਣਨਾ ਨੇ ਯਾਰ, ਪੁੱਲੀ ਪਈ ਆ ਥੱਲੋਂ।
ਓਕੇ ਜੀ। ਤੇ ਹੁਣ ਬਾਈ ਲਾਸਟ ਤੇ ਆਪਾਂ ਜਿਹੜੀ ਕੱਟੀ ਦੇਖੀ ਜਾਂਦੇ ਆ।
ਕੱਟੀ ਵੀਰੇ ਬਹੁਤ ਚੰਗੀ ਮੱਝ ਦੀ ਆ। ਰਾਮਗੜ੍ਹੋਂ ਲਈ ਆ, ਝੋਲੀ ਇਹਦੇ ਦੇਖ।
ਤੇ ਨੀਲੀ ਰਾਵੀ ਦੀ ਮੱਝ ਦੀ ਲੱਗਦੀ ਆ ਨਾ ਬਾਈ, ਜਿਹੜੀ ਟੱਚ ਜਾਈ ਵੀ ਆ।
ਦੇਖ।
ਝੋਲੀ ਝਾਲੀ ਦਿਖਾਓ ਹਨਾ।
ਲੈ ਲੈ, ਕਹਿ ਜਾਂਦਾ ਵਧੂ ਬਹੁਤ ਥੱਲੋਂ।
ਲਿਆਓ ਜੀ ਇਹਨੂੰ।
ਥਣ ਦੇਖਣਾ ਥਣ।
ਤੋਰਾ ਮਾੜਾ ਜਿਹਾ ਕਰਾ ਦਈਏ ਇਹਦਾ ਵੀ ਚੈੱਕ। ਸਿੰਗ ਸਾਲਾ ਚੰਗਾ। ਤੇ ਰੇਟ ਕੀ ਆ ਗਿਆ ਬਾਈ ਗੋਰੇ ਸਾਢੇ 17.5 ਜਮਾਂ ਹੀ ਜਾਇਜ਼ ਰੇਟ ਆ।
ਇਹ 17.5 ਮੰਗਦੇ। 17,000।
ਫੇਸ ਦੀ ਕੁਆਲਿਟੀ ਕਰੋ ਚੈੱਕ। ਲੈ ਚਲੋ ਮਾੜੀ ਤੋਰ ਦਿਓ। ਆਹ ਦੇਖੋ ਜੀ। ਗੋਰੇ ਥੱਲਿਓਂ ਯਾਰ ਇੰਨੀ ਕੁ ਵਧੀਆ ਬਣਨਾ, ਨੰਗੇ ਲੇਵੇ ਦੀ ਬਣਨਾ।
ਨਹੀਂ, ਬਹੁਤ ਵਧੀਆ ਬਣੂ ਬਾਈ ਇਹ। ਆਪਣਾ ਰਵਾ ਦੇਖਿਆ ਜਿੱਥੋਂ ਲਈ ਆ। ਇਹ ਬਣਦਾ ਪੈਰ ਚਿੱਟਾ ਹੀ ਹੁੰਦਾ ਉਹਦਾ, ਮੈਂ ਦਾ ਵੀ ਇਹਦਾ ਵੀ ਪੈਰ ਚਿੱਟਾ, ਮੈਂ ਬਹੁਤ ਚੰਗੀ ਆ।
ਤੇ ਮੁੱਲ ਜਮਾਂ ਹੀ ਜਾਇਜ਼ ਆ ਫਿਰ ਹੈ।
ਚਲੋ ਕੋਈ ਨਹੀਂ, ਆਪਾਂ ਜਾਇਜ਼ ਹੀ ਮੰਗਿਆ, ਜਾਇਜ਼ ਮਿਲੀ ਆਪਾਂ ਨੂੰ।
ਠੀਕ ਆ, ਮੁੱਲ ਜਮਾ ਜਾਇਜ਼ ਆ। 17,000, 17,500 ਦੇ ਵਿੱਚ ਤੁਹਾਨੂੰ ਮਿਲ ਜਾਣੀ ਆ।
ਪਿੱਠ ਪੁੱਠ ਬਹੁਤ ਚੱਕਮਾ।
ਬਾਹਲੀ ਚੰਗੀ ਆ ਪਿੱਠ, ਬੈਠ ਵੀ ਮਧਰੀ ਗੋਡੀ ਦੀ ਕੱਟੀ ਬਣਨਾ ਨੇ।
ਹਾਂ, ਆ ਦੇਖ।
ਆ ਦੇਖ।
ਇਹ ਪਾਕਿਸਤਾਨੀ ਨਸਲ ਜੀ ਆ।
ਬਾਕੀ ਯਾਰ ਸੀਲ ਸੂਲ ਬਹੁਤ ਆ ਹਨਾ।
ਹੂੰ, ਠੰਡੀ ਦੇ।
ਤੇ ਥਣ ਚਾਰ ਹੀ ਆ ਬਾਈ?
ਹਾਂ, ਆ ਵੀ ਚਾਰ ਥਣ, ਕਹਿਰੀ ਹੱਡੀ ਆ ਇੱਕ ਤਾਂ ਮਣਕਣੀ ਜਿਹੀ ਨਹੀਂ ਪਾਸੇ ਦੇ।
ਓਕੇ ਜਮਾ, ਹਾਂ।
ਆਹ ਚੀਜ਼ ਦੇਖ ਕਿੰਨੀ ਚੱਕਮੀ ਇਹਦੀ।
ਨਹੀਂ ਠੀਕ ਆ ਵੀਰੇ।
ਚੱਕਮੀ ਪੁੜੇ ਦੀ ਬਣੂਗੀ।
ਆ ਦੇਖੋ ਯਾਰ ਹਨਾ, ਪੂਛ ਹੀ ਚੱਕ ਲਈ ਆ ਕੱਟੀ ਨੇ 17,500 ਚ। ਤੇ ਇਧਰ ਤੁਹਾਨੂੰ ਦੋ ਬਹਿੜਾਂ ਦਿਖਾਤੀਆਂ, 47,000 ਤੇ 45,000। ਪਿੰਡ ਭਦੌੜ ਤੋਂ ਵੀਡੀਓ ਕਵਰ ਕੀਤੀ। ਨੰਬਰ ਬੋਲੀ ਬਾਈ।
87 ਤੋਂ 88 ਬਈ 043 20।
043 20, ਪਿੰਡ ਭਦੌੜ ਤੋਂ ਵੀਡੀਓ ਕਵਰ ਕੀਤੀ ਆ।
87 ਤੋਂ 88।
ਧੰਨਵਾਦ ਜੀ।